ਮਾਹੌਲ ਕਿਵੇਂ ਠੀਕ ਹੁੰਦਾ ਜੀ? ਸੱਤ ਸੀਟਾਂ ਜਿੱਤੀਆਂ ਨੇ ਪਾਰਲੀਮੈਂਟ ਦੀਆਂ। ਲੋਕਾਂ ਵੱਲੋਂ ਵੀ ਕਾਂਗਰਸ ਦੀ ਸਰਕਾਰ ਆ ਰਹੀ ਹੈ। ਨਹੀਂ ਚੋਣਾਂ ਤੁਸੀਂ ਪਿਛਲੇ ਇਤਿਹਾਸ ਤੇ ਝਾਕ ਮਾਰੋ ਹੁੰਦੀ ਆ। ਵਰਕਰ ਦੇ ਰੂਪ 'ਚ ਤੁਸੀਂ ਲੁਧਿਆਣੇ ਦੇਖਿਆ ਕਿਵੇਂ ਸਾਰਾ ਨੰਗਾ ਹੋਇਆ ਸਿਸਟਮ ਦੀ ਸਰਕਾਰ ਆ ਰਹੀ ਹੈ। ਨਹੀਂ ਚੋਣਾਂ ਤੁਸੀਂ ਪਿਛਲੇ ਇਤਿਹਾਸ ਤੇ ਝਾਕ ਮਾਰੋ, ਤਕਰੀਬਨ ਸਰਕਾਰ ਦਾ ਦਬਾਅ ਹੁੰਦਾ, ਥੋੜਾ ਟਾਈਮ ਸਰਕਾਰ ਦਾ ਰਹਿੰਦਾ, ਲੋਕ ਮਹਿਸੂਸ ਕਰ ਜਾਂਦੇ ਨੇ ਸ਼ਾਇਦ ਵੀ ਅਜੇ ਭਾਈ ਡੇਢ ਸਾਲ ਪਿਆ, ਜਿੰਨਾ ਕੰਮ ਲੈਣਾ ਲੈ ਲਈਏ। ਔਰ ਸਾਰੀ ਮਸ਼ੀਨਰੀ ਹੈ ਜਿਹੜੀ ਸਰਕਾਰੀ, ਕਿਸੇ ਨਾ ਕਿਸੇ ਬਹਾਨੇ ਉਹ ਸਰਕਾਰ ਨਾਲ ਖੜੀ ਹੁੰਦੀ ਆ। ਵਰਕਰ ਦੇ ਰੂਪ 'ਚ ਤੁਸੀਂ ਲੁਧਿਆਣੇ ਦੇਖਿਆ ਕਿਵੇਂ ਸਾਰਾ ਨੰਗਾ ਹੋਇਆ ਸਿਸਟਮ, ਉਹ ਇਸ ਤਰੀਕੇ ਨਾਲ ਜਿੱਤੀ ਜਾਂਦੀ ਹੈ ਔਰ ਇਸ ਤਰ੍ਹਾਂ ਜਿੱਤੀ ਗਈ ਹੈ। ਔਰ ਸਾਫ਼ ਕੰਧ ਤੇ ਲਿਖਿਆ ਹੈ ਕਿ ਆਉਣ ਵਾਲੀ ਜਿਹੜੀ ਸਰਕਾਰ ਹੈ ਕਾਂਗਰਸ ਪਾਰਟੀ ਦੀ ਸਰਕਾਰ ਹੈ, ਇਕਜੁੱਟ ਸਾਰੀ ਪਾਰਟੀ ਹੈ। ਔਰ ਮੈਨੂੰ ਉਮੀਦ ਹੈ, ਅਸੀਂ ਵੀ ਕਹਾਂਗੇ ਕਿ ਕਾਂਗਰਸ ਦੇ ਨਾਂ ਤੇ ਇੱਥੇ ਵੋਟ ਪੈਣੀ ਹੈ। ਬਾਕੀ ਅਸੀਂ ਸਾਰੇ ਇੱਕੋ ਜਿਹੇ ਹਾਂ, ਸਾਰੇ ਕਾਂਗਰਸਮੈਨ ਸਾਰੇ ਇੱਕੋ ਜਿਹੇ ਨੇ, ਸਾਰੇ ਵਰਕਰ ਨੇ। ਰਾਹੁਲ ਗਾਂਧੀ ਦੇ ਨਾਂ ਤੇ, ਕਾਂਗਰਸ ਨਾਂ ਤੇ ਅੱਜ ਪੰਜਾਬ ਦਾ ਬੱਚਾ ਬੱਚਾ ਕਾਂਗਰਸ ਨੂੰ ਵੋਟ ਪਾਉਣ ਲਈ ਤਿਆਰ ਖੜਾ ਹੈ।
ਕੋਈ ਧੜੇਬੰਦੀ ਨਜ਼ਰ ਆ ਰਹੀ ਕਿਤੇ?
ਨਾਟ ਧੜੇਬੰਦੀ, ਧੜੇਬੰਦੀ ਬਿਲਕੁਲ ਨਹੀਂ ਹੈ। ਦੇਖੋ, ਜਦੋਂ ਐਡੀ ਵੱਡੀ ਪਾਰਟੀ ਹੈ, ਇਹ ਤਾਂ ਪਾਵਰ ਦਾ ਸਿਸਟਮ ਹੈ। ਤੁਸੀਂ ਘਰ 'ਚ ਚੌਲ ਬਣਾਓ, ਖਿਚੜੀ ਬਣਾਓ, ਉਹ ਵੀ ਕਹਿੰਦਾ ਮੈਨੂੰ ਕੌਲੀ 'ਚ ਮਿਲ ਜੇ, ਮੈਨੂੰ ਪਹਿਲਾਂ ਮਿਲ ਜੇ। ਪਰ ਜਿਹੜੀ ਮਾਂ ਸਿਆਣੀ ਹੁੰਦੀ ਆ, ਸਾਰਿਆਂ ਨੂੰ ਕੌਲੀ 'ਚ ਪਾ ਕੇ ਥੋੜ੍ਹਾ ਥੋੜ੍ਹਾ ਸਭ ਨੂੰ ਰਾਜੀ ਕਰਦੀ ਆ। ਕਾਂਗਰਸ ਪਾਰਟੀ ਸਾਡੀ ਮਾਂ ਇੰਨੀ ਸਿਆਣੀ ਹੈ, ਰਾਹੁਲ ਗਾਂਧੀ ਇੰਨੇ ਸਿਆਣੇ ਨੇ, ਸੋਨੀਆ ਜੀ ਖੜਗੇ ਜੀ ਇੰਨੇ ਸਿਆਣੇ ਨੇ, ਸਭ ਨੂੰ ਰਾਜੀ ਕਰਨੇ, ਕਿਸੇ ਨੂੰ ਕੁਛ, ਕਿਸੇ ਨੂੰ ਕੁਛ। ਔਰ ਸਰਕਾਰ ਜਦੋਂ ਬਣ ਜੇਗੀ, ਲੋਕਾਂ ਨੇ ਜਿਤਾਤਾ, ਉਦੋਂ ਜਿਹਦੇ ਸਿਰ ਤੇ ਹੱਥ ਧਰਤਾ ਉਹ ਉਹ ਸਾਰਿਆਂ ਦਾ ਆਗੂ ਬਣ ਜਾਏਗਾ।